ਜਿਹੜਾ ਕੁਛ ਕੱਲ ਕਾਕਾ ਗੰਬੋਤ ਜੀ ਦੇ ਘਰੇ ਵਾਪਰਿਆ ਜਿਵੇਂ ਪੁਲਿਸ ਦੀ ਰੇਡ ਅਨੇਕੋ ਮਹਿਕ ਮੇ ਉਹਨਾਂ ਨੇ ਆ ਕੇ ਜਿਹੜਾ ਰੇਡ ਮਾਰਿਆ ਸੀਗਾ ਅ ਦੇਖੋ ਸਰਕਾਰ ਜਦੋਂ ਆਪਣੇ ਕੰਮਾਂ ਦੇ ਵਿੱਚ ناکਾਮ ਹੋ ਜਾਂਦੀ ਹੈ ਲੋਕਲ ਹੁਕਮਰਾਨ ਜਿਹੜੇ ਐ ਉਹ ਹਰ ਪੱਖੋਂ ਜਦੋਂ ਫੇਲ ਹੋ ਜਾਂਦੇ ਆਪਾਂ ਜਿਵੇਂ ਪੰਜਾਬੀ ਚ ਕਹਿ ਦਿੰਦਾ ਨਾ ਬੰਦਾ ਜਦੋਂ ਬੰਦਲਾ ਜਾਂਦਾ ਤੇ ਹੈਰਾਨਗੀ ਦੀ ਗੱਲ ਆ ਹੈ ਵੀ ਕੱਲ ਜੇ ਤਾਕਾ ਜੀ ਦੇ ਆਫਿਸ ਜਾਂ ਇਹਨਾਂ ਦੇ ਮਤਲਬ ਕੋਈ ਆਫਿਸ ਤੇ ਰੇਡ ਮਾਰ ਦੇ ਮੈਂ ਸਮਝ ਸਕਦਾ ਕੋਈ ਸਿਆਸੀ ਰੰਜਿਸ਼ ਹੋ ਸਕਦੀ ਹੈ ਲੇਕਿਨ ਬਾਬਾ ਜੀ ਜਿਹੜੇ ਕਿ ਆਪਣੇ ਜ਼ਿਲ੍ਹੇ ਦੇ ਨਾਮੀ ਵੈਦ ਹੈ ਕੁਸ਼ਤੈਨੀ ਵੈਦ ਹੈ ਐਂਡ 78 ਸਾਲ ਉਹਨਾਂ ਦੀ ਉਮਰ ਹੈ ਤੇ ਜਿਸ ਤਰੀਕੇ ਨਾਲ ਆ ਕੇ ਤੇ ਜੇ ਮੈਨੂੰ ਇਹਨਾਂ ਨੇ ਦੱਸਿਆ ਵੀ ਅੰਦਰ ਬੱਚਿਆਂ ਦੀਆਂ ਅਲਮਾਰੀਆਂ ਇਹਨਾਂ ਦੇ ਮਦਰ ਦੀ ਤੇ ਇਹਨਾਂ ਦੇ ਵਾਈਫ ਦਾ ਤੇ ਸਾਰਾ ਕੁਝ ਉਹਨਾਂ ਨੇ ਖਿਲਾਰ ਕੇ ਭੇਲਿਆ ਕੀ ਮਿਲੀ ਆਦਾ ਕੁਝ ਵੀ ਨਹੀਂ ਜਦੋਂ ਕੁਝ ਅੱਜ ਤੱਕ ਜਲਾਲਾਬਾਦ ਸਾਰਾ ਜਲਾਲਾਬਾਦ ਜਾਣਦਾ ਹੈ ਖੁੱਲੀ ਕਿਤਾਬ ਹੈ ਇਹਨਾਂ ਦਾ ਪਰਿਵਾਰ ਸੋ ਕਹਿਣ ਦਾ ਪਾਵ ਹੈ ਹੁਣ ਲੋਕਾਂ ਨੇ ਜਵਾਬ ਮੰਗਣਾ ਸ਼ੁਰੂ ਕਰਤਾ ਹੈ ਜੇ ਮੈਂ ਸਰਕਾਰ ਦੀ ਗੱਲ ਕਰਾਂ ਹਰ ਪੱਖੋਂ ਫੇਰ ਨਸ਼ੇ ਵਿਰੁੱਧ ਜਿਹੜੀ ਜੰਗ ਹੈ ਉਹ ਵੀ ਫੇਲ ਹੋ ਰੱਖੀ ਹੈ ਸਿੱਖਿਆ ਕ੍ਰਾਂਤੀ ਫੇਲ ਹੋ ਰੱਖੀ ਹੈ ਗੁੱਡ ਗਵਰਨੈਂਸ ਫੇਲ ਹੋ ਰੱਖੀ ਹੈ ਜ਼ੀਰੋ ਕ腐ਸ਼ਨ ਫੇਲ ਹੋ ਰੱਖੀ ਹੈ ਹੁਣ ਲੋਕੀ ਸਵਾਲ ਕਰਨ ਲੱਗ ਗਏ ਐਂਡ ਆ ਵੀ ਸਾਹਮਣੇ ਦੇ ਸਾਹਮਣੇ ਵੀ ਪਿਛਲੇ 3 ਸਾਲਾਂ ਚ ਕਿਹਨੇ ਕੋਠੀਆਂ ਬਣਾਈ ਤੇ ਕਿਹਨੇ ਕੋਠੀਆਂ ਨਹੀਂ ਬਣਾਈ ਸੋ ਅਗੇਨ ਸਰਕਾਰ ਨੂੰ ਮੈਂ ਆ ਹੀ ਕਹਿਣਾ ਚਾਹੂੰਗਾ ਕਿਉਂਕਿ ਹਮੇਸ਼ਾ ਇੱਕ ਪ੍ਰਯਾਸ ਸੀਗਾ ਕੱਲ ਇਹਨਾਂ ਦੀ ਆਵਾਜ਼ ਨੂੰ ਦਬਾਉਣ ਦਾ ਉਹ ਪ੍ਰਯਾਸ ਬਿਲਕੁਲ ਫੇਲ ਰਿਹਾ ਕਿਉਂਕਿ ਜਿਵੇਂ ਤੁਸੀਂ ਵੇਖ ਰਹੇ ਹੋ ਇਹਨਾਂ ਦੇ ਵੀ ਹੌਸਲੇ ਬੁਲੰਦ ਹੈ ਇਹਨਾਂ ਦੀ ਸਾਰੀ ਟੀਮ ਇੱਥੇ ਮੌਜੂਦ ਹੈ ਅ ਐਂਡ ਜਦੋਂ ਕੁਛ ਦਮ ਵਾਲੀ ਗੱਲ ਹੀ ਨਹੀਂ ਹੋਈ ਨਾ ਕੋਈ ਤੱਥ ਉਹਨਾਂ ਕੋਲੇ ਨਾ ਕੋਈ ਰੇਡ ਮਾਰਨ ਦਾ ਉਹ ਵੀ ਮਜਬੂਰ ਸੀਗੇ ਚਲੋ ਸਰਕਾਰ ਦਾ ਦਬਾਅ ਸੀ ਜਿਹੜੀ ਵੀ ਟੀਮ ਆਈ ਉਹ ਆਪਣਾ ਕੰਮ ਕਰ ਰਹੀ ਸੀ ਲੇਕਿਨ ਆਈ ਜਿਹੜੇ 70 ਪੁਲਿਸ ਵਾਲੇ ਆਏ ਸੀਗੇ ਇੱਥੇ ਕਿਉਂ ਆਪਾਂ ਨੇ ਆਪਾਂ ਜਿਵੇਂ ਨਸ਼ੇ ਵਿਰੁੱਧ ਲੜਾਈ ਦੀ ਜੰਗ ਦੀ ਮੈਂ ਗੱਲ ਕਰਾਂ ਆਪਣੇ ਕੱਲ ਸਾਡੇ ਉੱਥੇ ਵੀ ਇੱਕ ਮੇਰੇ ਖਿਆਲ ਗੋਵਿੰਦਗੜ੍ਹ ਪਿੰਡ 'ਚ ਇੱਕ ਜਾ ਕੇ ਕੱਚਾ ਕੋਠਾ ਟਾਇਆ ਪੁਲਿਸ ਨੇ ਕੀ ਬਹਾਦਰੀ ਕਰਤੀ ਕੋਈ ਮਗਰਮਚ ਉਹਨਾਂ ਦੇ ਮੈਲ ਅਜ ਤੱਕ ਕੋਈ ਆਪਾਂ ਜਾ ਕੇ ਢਾਈ ਐਂ ਜਿਵੇਂ ਮੈਂ ਗੱਲ ਕਰ ਰਿਹਾ ਸੀ ਜਲਾਲਾਬਾਦ ਦੀ ਜੇ ਮੈਂ ਗੱਲ ਕਰਾਂ ਦੇਖੋ ਕਿਵੇਂ ਪ੍ਰਸ਼ਾਸਨ ਦਾ ਬੰਦਾ ਮੰਡੀ ਮਾਰਕੀਟ ਕਮੇਟੀ ਦੇ ਇੱਕ ਮੁਲਾਜ਼ਮ ਨੂੰ ਕਿਵੇਂ ਕੁਝ ਹਫ਼ਤੇ ਪਹਿਲੇ ਉਹਦੇ ਨਾਲ ਕੀ ਵਾਪਰਿਆ ਕਿ ਕਿਵੇਂ ਉਹਨੂੰ ਕੁੱਟਿਆ ਕੁਝ ਦਿਨ ਪਹਿਲੇ ਇੱਕ ਪੰਚਾਇਤ ਸੀ ਮੇਰੇ ਖਿਆਲ ਪੰਜੇ ਕੇ ਜੇ ਮੈਂ ਗਲਤ ਨਾ ਹੋਵਾਂ ਉਹਦੇ ਉਹਨਾਂ ਦੀ ਪੰਚਾਇਤ ਦੀ ਸਰਪੰਚ ਨੂੰ ਬਥੇਰਾ ਮਤਲਬ ਲੋਕਤੰਤਰ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਪ੍ਰਯਾਸ ਕੀਤੇ ਉਹਦੇ باوجود ਉਹ ਜਦੋਂ ਜਿੱਤੂ ਹੋ ਗਏ ਕਿਵੇਂ ਉਹਨਾਂ ਨੂੰ ਹਰਵਾਇਆ ਗਿਆ ਲੇਕਿਨ ਕੋਰਟ ਦੇ ਵਿੱਚ ਜਿੱਤ ਹੋਈ ਆ ਕੇ ਉਹਨਾਂ ਨੇ ਆਪਣੀ ਸਰਪੰਚੀ ਦਾ ਪਦ ਸਾਮਿਆ ਸੋ ਕਹਿਣ ਦਾ ਭਾਵ ਹੈ ਹਰ ਪੱਖੋਂ ਜ਼ੀਰੋ ਕ腐ਸ਼ਨ ਦੀ ਗੱਲ ਕਰ ਰਹੇ ਆ ਮਾਈਨਿੰਗ ਇੱਥੇ ਜਿਹੜਾ ਕੁਝ ਹੋ ਰਿਹਾ ਸਾਰਿਆਂ ਦੇ ਸਾਹਮਣੇ ਹੈ ਨਸ਼ਾ ਜਿਹੜਾ ਚੱਲ ਰਿਹਾ ਸਾਰਿਆਂ ਦੇ ਸਾਹਮਣੇ ਹੈ ਸਰਕਾਰ ਦਾ ਮਾਨ ਸਾਹਿਬ ਦਾ ਬਿਆਨ ਸੀਗਾ ਟ੍ਰਿਬਿਊਨ ਦੇ ਵਿੱਚ ਮੈਂ ਖਬਰ ਪੜ੍ਹੀ ਸੀ ਵੀ 99% ਕਹਿੰਦੇ ਪਿੰਡਾਂ 'ਚੋਂ ਨਸ਼ਾ ਖਤਮ ਹੋ ਗਿਆ 99% ਹੋ ਸਕਦਾ ਇਸ ਕਰਕੇ ਪੁਲਿਸ ਵੇਲੀ ਹੈ ਵੀ ਨਸ਼ਾ ਦਾ ਇਹਨਾਂ ਨੇ ਖਤਮ ਕਰਤਾ ਕੀ ਕਰੀਏ ਚਲੋ ਜੀ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੀਏ ਆਈ ਪਾਰਟੀ ਹੈ ਜਿਹੜੀ ਮਤਲਬ ਆਮ ਆਦਮੀ ਪਾਰਟੀ ਜਿਹੜੀ ਉਹਦੇ ਵਿੱਚੋਂ ਨਿਕਲ ਕੇ ਆਈ ਹੈ ਸੰਘਰਸ਼ ਤੋਂ ਨਿਕਲ ਕੇ ਆਈ ਹੈ ਇਹਨਾਂ ਦਾ ਏਜੰਡਾ ਕੀ ਸੀ ਵੀ ਲੋਕਤੰਤਰ ਨੂੰ ਅਸੀਂ ਮਜ਼ਬੂਤ ਕਰਨਾ ਹੈ ਆ ਤੁਹਾਡੇ ਦਿਲਾਲਾਬਾਦ ਦੇ ਲੋਕਾਂ ਦੇ ਸਾਹਮਣੇ ਹੈ ਵੀ ਲੋਕਤੰਤਰ ਨੂੰ ਕਿਵੇਂ ਮਜ਼ਬੂਤ ਕੀਤਾ ਜਾ ਰਿਹਾ ਹੈ ਲੇਕਿਨ ਲੋਕਾਂ ਨੇ ਵੇਖ ਲਿਆ ਮੇਰਾ ਕਹਿੰਦਾ ਚੰਗੀ ਗੱਲ ਹੈ ਵੀ ਲੋਕਾਂ ਨੇ ਵੇਖ ਲਿਆ ਕਿਸ ਟਾਈਪ ਦੇ ਨੁਮਾਇੰਦੇ ਆਪਾਂ ਅੱਗੇ ਲੈ ਕੇ ਆਏ ਸੀ ਕੀ ਕੁਝ ਉਹਨਾਂ ਨੇ ਕੀਤਾ ਹੁਣ ਲੋਕੀ ਸਵਾਲ ਹੁਣ ਲੋਕੀ ਜਵਾਬ ਪਾੜਦੇ ਐ ਜਵਾਬ ਉਹਨਾਂ ਕੋਲੇ ਹੈ ਨਹੀਂ ਤੇ ਬਾਕੀ ਮੈਂ ਦਾका ਜੀ ਨੂੰ ਵੈਸੇ ਦੀ ਗੱਲ ਕੀਤੀ ਜਾਖੜ ਸਾਹਿਬ ਤੁਸੀਂ ਯੁੱਧ ਨਸ਼ਾ ਵਿਰੋਧ ਜਿਹੜੀ ਮੁਹਿੰਮ ਚ ਲਾਈ ਹੈ ਕੀ ਲੱਗਦਾ ਕਾਮਯਾਬ ਹੋਵੇਗੀ ਦੇਖੋ ਮੇਰਾ ਮੰਨਣਾ ਹੈ ਕੁਝ ਦਿਨ ਪਹਿਲੇ ਜੇ ਤੁਸੀਂ ਜਾਓ ਦੇਖੋ ਆਮ ਆਦਮੀ ਪਾਰਟੀ ਵੀ ਬੜੀ ਛਾਤਰ ਹੈ ਇਹਨਾਂ ਨੇ ਤੁਸੀਂ 10 ਇੱਕ ਦਿਨ ਪਹਿਲੇ ਆਈ ਥਿੰਕ ਬੀ ਜੀ ਪੀ ਸਾਹਿਬ ਦਾ ਬਿਆਨ ਸੀਗਾ ਪੀ 31 ਮਈ ਦੇ ਬਾਅਦ ਆਈ ਥਿੰਕ ਡੀਜੀਪੀ ਸਾਹਿਬ ਦਾ ਸੀਗਾ ਯਾ ਸੀਐਮ ਸਾਹਿਬ ਦਾ ਸੀਗਾ ਪੀ 31 ਮਈ ਦੇ ਬਾਅਦ ਜਿੱਥੇ ਨਸ਼ਾ ਥਿਆ ਗਿਆ ਐਸਐਸਪੀ ਜ਼ਿੰਮੇਦਾਰ ਹੈ ਆ ਤੁਸੀਂ ਮਤਲਬ ਖਬਰ ਵੇਖੀ ਹੋਣੀ ਤੇ ਅੱਜ ਹੋ ਗਈ ਜੀ 17 ਮਈ ਤੇ 31 ਮਈ ਦੇ ਬਾਅਦ ਮਾਨ ਸਾਹਿਬ ਤਾਂ ਕਹਰੇ ਵੀ 99% ਨਸ਼ਾ ਸੀ ਖਤਮ ਹੀ ਕਰਤਾ ਤੇ 31 ਮਈ ਦੇ ਬਾਅਦ ਆ ਜਿਹੜਾ ਸਾਰਾ ਕੁਝ ਇਹਨਾਂ ਨੇ ਕੀ ਦੇ ਸਿਰ ਤੇ ਪਾਣਾ ਪੰਜਾਬ ਪੁਲਿਸ ਦੇ ਤੇ ਇਸ ਕਰਕੇ ਜਿਹੜੇ ਇਹ ਰੇਡਸ ਚੱਲ ਰਹੇ ਤੁਸੀਂ ਵੀ ਤਿਆਰੀ ਕਰ ਲਓ ਕਿਉਂਕਿ ਹੁਮਾਨ ਸਾਹਿਬ ਨੇ 31 ਮਈ ਦੇ ਬਾਅਦ ਉਹਨਾਂ ਨੇ ਇਹ ਸ਼ਖ ਖਤਮ ਕਰਤਾ ਰਿਸਪਾਂਸਿਬਿਲਟੀ ਬਣੂਗੀ ਪੁਲਿਸ ਦੀ ਇਸ ਕਰਕੇ ਜਿਹੜੇ ਤੁਸੀਂ ਕੱਚੇ ਕੋਠੇ ਢਾ ਰਹੇ ਹੋ ਉਟਾਈ ਜਾਓ 31 ਮਈ ਦੇ ਬਾਅਦ ਮੈਂ ਸਵਾਲ ਜਵਾਬ ਕਰੂੰਗਾ ਵੀ ਆ ਜਾਓ ਮੈਸਾ ਮੈਂ ਤੁਹਾਨੂੰ ਵੀ ਖੰਦਾ ਕਿੱਥੇ ਮਿਲ ਰਿਹਾ ਸੋ ਬਹੁਤ ਸਾਰੇ ਸਵਾਲ ਹੈ ਲੇਕਿਨ ਵੱਡੀ ਗੱਲ ਹੈ ਲੈਕ ਆਫ ਗਵਰਨੈਂਸ ਹੁਣ ਤੁਸੀਂ BBMP ਦਾ ਜਿਹੜਾ ਵੇਖ ਲਓ ਕੀ ਸਾਰਾ ਕੁਝ ਡਰਾਮਾ ਚੱਲ ਰਿਹਾ ਤੇ ਜਿਹੜੇ ਪਿਛਲੇ 10 ਸਾਲ ਦਾ ਡੇਟਾ ਕਢਾਇਆ Uh, मतलब मैं इंडियन एक्सप्रेस दी स्टोरी ਸੀ ਪਿਛਲੇ 3 ਸਾਲ ਦੇ ਵਿੱਚ ਵੀ ਪੰਜਾਬ ਨੇ ਆਪਣਾ 20% ਦਾ ਕੋਟਾ ਹੀ ਇਸਤੇਮਾਲ ਨਹੀਂ ਕੀਤਾ ਹੁਣ ਅੱਜ ਇੱਥੇ ਆਪਾਂ ਡਰਾਮਾ ਕਰੀ ਜਾਂਦੇ ਕਿਉਂਕਿ ਆਪਣੇ ਕੋਲ ਇਨਫਰਾਸਟ੍ਰਕਚਰ ਹੀ ਹੈ ਨਹੀਂ ਤੁਸੀਂ ਟੇਲਾਂ ਦੀ ਰੋਜ਼ ਇਹ ਗੱਲ ਕਰਦੇ ਆ ਮਤਲਬ ਟੇਲ ਮੈਂ ਕਦੇ ਵਿਧਾਨ ਸਭਾ ਦੇ ਵਿੱਚ ਟੇਲ ਸੁਣਿਆ ਹੀ ਨਹੀਂ ਕਿਸੇ ਐਮਐਲਏ ਤੋਂ ਹੁਣ ਪਿਛਲੇ 1 ਸਾਲ ਦੇ ਵਿੱਚ ਰੋਜ਼ ਗੱਲ ਕਰਦੇ ਵੀ ਟੇਲਾਂ ਤੇ ਪਾਣੀ ਪਹੁੰਚਾਤਾ ਆ ਜੋ ਮੇਰੇ ਨਾਲ ਅਬੋਰ ਗੁੰਮਝਾਲ ਚੱਲਦੇ ਆ ਉਸਮਾਨ ਖੇੜਾ ਚੱਲਦੇ ਮੈਂ ਟੇਲ ਦਿਖਾਂਦਾ ਕਲਰ ਖੇੜਾ ਚੱਲਦੇ ਮੈਂ ਟੇਲ ਦਿਖਾਂਦਾ 4 సే 5 సే 6 సే ਸਾਡੀ ਟੇਲ ਚੱਲ ਰਹੀ ਹੈ ਸੋ ਹਰ ਪੱਖੋਂ ਟੋਟਲ ਸਰਕਾਰ ਦਾ ਫੇਲਿਅਰ ਹੈ ਐਂਡ ਫੇਲਿਅਰ ਨੂੰ ਆਪਣੀ ناکامی ਨੂੰ ਦਬਾਉਣ ਦਾ ਆ ਇੱਕ ਜ਼ਰੀਆ ਹੈ ਇਹਨਾਂ ਨੂੰ ਲੱਗਦਾ ਵੀ ਐਵੇਂ ਰੇਡ ਮਾਰਾ ਕੇ ਅਸੀਂ ਲੋਕਾਂ ਨੂੰ ਡਰਾ ਲੈਣਗੇ ਪਰ ਜਿਵੇਂ ਮੈਂ ਕਿਹਾ ਇਹ ਜਾਖੜ ਸਾਹਿਬ ਸਾਡੇ ਨਾਲ ਖੜੇ ਸੁਨੀਲ ਜੀ ਐਂਡ ਐਵੇਂ ਅਸੀਂ ਘਬਰਾਣ ਵਾਲੇ ਨਹੀਂ ਹੁਣ ਬਕਾਇਦਾ ਸਵਾਲ ਜਵਾਬ ਅਸੀਂ ਲੋਕਾਂ ਦੀ ਆਵਾਜ਼ ਉਹ ਉਠਾਣੀ ਹੈ ਤੇ ਇਹਨਾਂ ਨੂੰ ਹੁਣ ਜਿਹੜੇ ਸਿਆਸਤਦਾਨ ਐ ਮੈਂ ਵਾਈ ਕੰਗੂਮੀ ਤਿਆਰੀ ਕਰ ਲਓ ਹੁਣ ਉਹ ਪੁੱਠੀ ਗਿਲਤੀ ਸ਼ੁਰੂ ਹੋ ਗਈ ਉਹ ਸਾਰੇ ਸ਼ਹਿਰ ਵਾਸੀਆਂ ਦਾ ਮੈਂ ਪਹਿਲਾਂ ਤਾਂ ਧੰਨਵਾਦ ਕਰਨਾ ਕਿ ਸਾਰਾ ਸ਼ਹਿਰ ਮੇਰੇ ਨਾਲ ਖੜਾ ਹੈ ਸਵੇਰ ਦੇ ਮੇਰੇ ਕੋਲ ਸਾਰੇ ਆਈ ਜਾਂਦੇ ਐ ਔਰ ਸਾਰੇ ਇਸ ਗੱਲ ਦੀ ਨਿੰਦਿਆ ਕਰ ਰਿਹਾ ਕਿ ਜੇ ਐਮ ਐਲ ਏ ਗੋੜੀ ਕਮੋਈ ਦਾ ਕਾਕੇ ਨਾਲ ਕੋ ਰੋਲਾ ਸੀ ਜੇ ਜ਼ਿਲ੍ਹਾ ਪ੍ਰਧਾਨ ਨਾਲ ਕੋ ਰੋਲਾ ਸੀ ਤੇ ਕਾਕੇ ਕਮੋਈ ਨਾਲ ਸਿੱਧਾ ਕਰਦਾ ਜਿਹੜਾ ਆ ਵੇਖੋ ਵੀਡੀਓ ਤੁਹਾਨੂੰ ਵਿਖਾਣਾ ਜਿਹੜਾ ਇਹਨਾਂ ਨੇ ਫੈਮਲੀ ਨੂੰ ਟੌਰਚਰ ਕੀਤਾ ਆ ਵੇਖੋ ਸਾਰੀਆਂ ਅਲਮਾਰੀਆਂ ਸਾਰੇ ਕੱਪੜੇ ਕੱਪੜਿਆਂ ਦੀਆਂ ਅਲਮਾਰੀਆਂ ਤੁਹਾਨੂੰ ਵਿਖਾਣਾ ਵੀ ਜਿਹਦੇ ਚ ਮੇਰੀ ਮਾਤਾ ਜੀ ਦੇ ਸਾਰੀ ਅਲਮਾਰੀ ਖੋਲ ਕੇ ਮੈਂ ਤੁਹਾਨੂੰ ਅਲਮਾਰੀ ਵੀ ਵਿਖਾਉਣਾ ਟੋਟਲੀ ਆ ਦੇਖੋ ਆ ਦੇਖੋ ਸਾਰਾ ਪੜੇ ਮੀਡੀਆ ਲਈ ਭਰਾ ਸੀਗੇ ਮੇਰੀ ਛੋਟੀ ਬੇਟੀਏ ਉਹਦੀ ਅਲਮਾਰੀ ਖੋਲ ਕੇ ਸਾਰੇ ਕੱਪੜੇ ਚੈੱਕ ਕੀਤੇ ਗਏ ਔਰ ਮੇਰੀ ਵਾਈਫ ਦੀ ਅਲਮਾਰੀ ਚੈੱਕ ਕੀਤੀ ਗਈ ਮੇਰੀ ਮਾਤਾ ਜੀ ਦੀ ਅਲਮਾਰੀ ਚੈੱਕ ਕੀਤੀ ਗਈ ਇਸ ਤੋਂ ਸ਼ਰਮ ਵਾਲੀ ਗੱਲ ਇਸ ਐਮਐਲਏ ਵਾਸਤੇ ਹੋ ਨਹੀਂ ਸਕਦੀ ਸਮੇਂ ਆਦੇ ਜਾਂਦੇ ਰਹਿੰਦੇ ਨੇ ਲੋਕਾਂ ਦੇ ਨਾਲ ਖੜੇ ਆ ਲੋਕਾਂ ਦੀ ਆਵਾਜ਼ ਨੂੰ ਹਮੇਸ਼ਾ ਚੱਕਦੇ ਰਾਵਾਂਗੇ ਔਰ ਹਮੇਸ਼ਾ ਜਲਾਲਾਬਾਦ ਦੇ ਜਿਹੜੇ ਮੁੱਦੇ ਨੇ ਉਹ ਚੱਕਦੇ ਰਾਵਾਂਗੇ ਸਾਡੇ ਭਾਈ ਸਾਹਿਬ ਮੇਰੇ ਬਹੁਤ ਹੀ ਸਤਿਕਾਰਯੋਗ ਐਮਐਨਏ ਸਾਹਿਬ ਸੰਦੀਪ ਜਾਕਰ ਸਾਹਿਬ ਅੱਜ ਇੱਥੇ ਪਹੁੰਚੇ ਨੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਸਾਰੇ ਅੱਜ ਜਿੰਨਾ ਜਲਾਲਾਬਾਦ ਦੇ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਕਿ ਇਹ ਇੰਨੀਆਂ ਮਾੜੀਆਂ ਹਰਕਤਾਂ ਤੇ ਪਹੁੰਚ ਚੁੱਕਿਆ ਐਮਐਲਏ ਇਹਨਾਂ ਦਾ ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹਣਾ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਵੀ ਸਮਾਂ ਥੋੜਾ ਰਹਿ ਗਿਆ ਉਹਨੇ ਆਦੀਆ ਪਾਰਟੀਆਂ ਬਦਲਣ ਦੀ ਜਿਹੜੀਆਂ ਤਿਆਰੀਆਂ ਕਰ ਰਿਹਾ ਉਹਨੂੰ ਤੇਜ਼ ਕਰ ਦੇਵੇ ਸਮਾਂ ਬੜਾ ਥੋੜਾ ਹੈ ਔਰ ਅਸੀਂ ਬੜੀ ਵਾਹਿਗੁਰੂ ਦੀ ਕਿਰਪਾ ਹੈ ਮੇਰੇ ਫਾਦਰ ਸਾਹਿਬ ਨੂੰ ਕੱਲ ਇਹਨਾਂ ਨੇ ਪੂਰਾ ਟੌਰਚਰ ਕਰਨ ਦੀ ਕੋਸ਼ਿਸ਼ ਕੀਤੀ ਏ 78 ਸਾਲ ਉਹਨਾਂ ਦੀ ਉਮਰ ਏ ਸਾਰਾ ਸ਼ਹਿਰ ਜਾਣਦਾ ਹੈ ਕਿ ਉਹਨਾਂ ਨੇ ਹਮੇਸ਼ਾ ਸੇਵਾ ਕੀਤੀ ਹੈ ਅੱਜ ਤੱਕ ਉਹਨਾਂ ਨੇ 5 ਰੁਪਏ ਵੀ ਕਿਸੇ ਕੋਲੋਂ ਫੀਸ ਦੇ ਨਹੀਂ ਲਏ ਉਹਨਾਂ ਨੇ ਹਮੇਸ਼ਾ ਸੇਵਾ ਕੀਤੀ ਤੇ ਸੇਵਾ ਕਰਦੇ ਰਹਿਣਗੇ ਔਰ ਜਿੰਨੀਆਂ ਵੀ ਟੀਮਾਂ ਆਈਆਂ ਸੀ ਮੈਨੂੰ ਤਾਂ ਉਹ ਵਿਚਾਰਿਆਂ ਤੇ ਆਨ ਹੈ ਉਹ ਵਿਚਾਰੇ ਕਹਿੰਦੇ ਵੀ ਸਾਨੂੰ ਇੱਥੇ ਪਤਾ ਨਹੀਂ ਭੇਜਿਆ ਕਿਉਂ ਹੈ ਗਲਤ ਗਾਈਡ ਕਰਕੇ ਉਹਨਾਂ ਨੂੰ ਭੇਜਿਆ ਗਿਆ ਹੈ ਉੱਥੇ ਪਤਾ ਨਹੀਂ ਕੀ ਚੱਲ ਰਿਹਾ ਹੈ ਕੀ ਹੋ ਰਿਹਾ ਹੈ ਔਰ ਸਾਰੇ ਘਰ ਦੀ ਤਲਾਸ਼ੀ ਔਰ ਮੈਂ ਖਾਸ ਤੌਰ ਤੇ ਫਾਜ਼ਿਲ ਕਾ ਪੁਲਿਸ ਦੀ ਗੱਲ ਕਰਾਂ ਫਾਜ਼ਿਲ ਕਾ ਪੁਲਸ ਆਈ ਹੈ ਜਿਵੇਂ ਬਹੁਤ ਤਕੜੇ ਇੱਕ ਗੈਂਗਸਟਰ ਨੂੰ ਕਾਬੂ ਕਰਨਾ ਹੁੰਦਾ ਹੈ ਅਬ ਮਗਰਲੀ ਗਲੀ ਚੋ ਅਗਲੀ ਕਟੋ ਕਟ 60 70 ਪੁਲਿਸ ਵਾਲਾ 13 14 ਗੱਡੀਆਂ ਗੋਲਡੀ ਕੰਬੋਜ ਜੀ ਐ ਕਾਕਾ ਕੰਬੋਜ ਨਹੀਂ ਦਬਦਾ ਬੜੀ ਪਰਮਾਤਮਾ ਦੀ ਮਿਹਰ ਹੈ ਔਰ ਸਾਡੀ ਲੀਡਰਸ਼ਿਪ ਸਾਡੇ ਬੌਸ ਚੌਧਰੀ ਸੁਨੀਮ ਕੁਮਾਰ ਜਾਕੜ ਸਾਹਿਬ ਦੀ ਸਾਰੇ ਗੱਲ ਧਿਆਨ ਚ ਔਰ ਸਾਡੇ ਦਿੱਲੀ ਰਾਸ਼ਟਰੀ ਪ੍ਰਧਾਨ ਕੱਲ ਮੈਨੂੰ ਸ਼ਾਮ ਨੂੰ 7:30 ਵਜੇ ਸਾਡੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਸਾਹਿਬ ਦਾ ਵੀ ਫੋਨ ਆਇਆ ਕਿ ਬੇਟਾ ਚਿੰਤਾ ਨਹੀਂ ਕਰਨੀ ਸਾਰੀ ਪਾਰਟੀ ਤੇਰੇ ਨਾਲ ਮੈਂ ਸਾਰੀ ਭਾਰਤੀ ਜਨਤਾ ਪਾਰਟੀ ਦਾ ਖਾਸੌਰ ਤੇ ਚੌਧਰੀ ਸੁਨੀਮ ਕੁਮਾਰ ਜਾਕੜ ਜੀ ਦਾ ਤੇ ਅਬਦੁੱਲੋ ਧੰਨਵਾਦ ਆ ਜਿਹੜੇ ਹਮੇਸ਼ਾ ਸਾਡੇ ਨਾਲ ਖੜੇ ਨੇ ਔਰ ਸੱਚਾਈ ਦੀ ਜਿੱਤ ਹੁੰਦੀ ਏ ਕਦੇ ਜ਼ਿੰਦਗੀ ਦੇ ਵਿੱਚ ਨਾ ਹੀ ਗਲਤ ਕੰਮ ਕੀਤਾ ਔਰ ਨਾ ਹੀ ਕਦੇ ਗਲਤ ਕੰਮ ਜ਼ਿੰਦਗੀ ਚ ਕਰਾਂਗੇ ਸਾਰਾ ਜਲਾਲਾਬਾਦ ਜਾਣਦਾ ਜਾਣਦਾ ਹੈ ਕਿ ਅੱਜ ਤੱਕ 1 ਲੀਟਰ ਵੀ ਤੇਲ ਆਪਦੀ ਗੱਡੀ ਦੇ ਵਿੱਚ ਕਿਸੇ ਕੋਲ ਪਵਾਇਆ ਹੋਵੇ ਤਾਂ ਦੇਣੇਦਾਰ ਇੱਕ 10 ਰੁਪਏ ਦੇ ਆਵਾਜ਼ਾਰ ਨਹੀਂ ਅਗੇ ਸਾਫ਼ ਸੁਥਰੀ ਰਾਜਨੀਤੀ ਕਰਦੇ ਆਂ ਸੇਵਾ ਕਰਨ ਵਾਸਤੇ ਰਾਜਨੀਤੀ ਵਿੱਚ ਆਏ ਆਂ ਇਨ੍ਹਾਂ ਤਰ੍ਹਾਂ ਮਹਿਲ ਬਣਾਉਣ ਵਾਸਤੇ ਜਾਂ ਲੁੱਟਣ ਵਾਸਤੇ ਨਹੀਂ ਆਏ ਹਵਾ ਦੇ ਵਿੱਚ ਇਹਨਾਂ ਦਾ ਦਾਅ ਲੱਗ ਗਿਆ ਸਾਰੇ ਜਲਾਲਾਬਾਦ ਨੂੰ ਪਤਾ ਹੈ ਇਹਨਾਂ ਦਾ ਪਛੋਕੜ ਕੀ ਏ ਇਹ ਕੀ ਕੰਮ ਕਰਦੇ ਆਏ ਨੇ ਅੱਜ ਤੱਕ ਔਰ ਬੜੀ ਛੋਟੀ ਸੋਚ ਵਾਲਾ ਜਿਹੜਾ ਵਿਅਕਤੀ ਹੋਵੇਗਾ ਜਿਹੜਾ ਐਮਲ ਹੋਵੇਗਾ ਉਹ ਹੀ ਇਹ ਛੋਟੀਆਂ ਹਰਕਤਾਂ ਕਰ ਸਕਦਾ ਹੈ ਦੂਸਰਾ ਵਿਅਕਤੀ ਕੋਈ ਨਹੀਂ ਕਰ ਸਕਦਾ